ਜਦੋਂ ਨਾਨਾ ਜੀ ਨੂੰ ਜੀਤੇ ਨੇ ਕਿਹਾ ਕਿ ਫਿਲਮ ਦੇਖ ਕੇ ਆਉਣੀ ਐ, ਤਾਂ ਨਾਨਾ ਜੀ ਪਹਿਲਾਂ ਤਾਂ ਨਾਂਹ ਨੁੱਕਰ ਜਿਹੀ ਕਰੀ ਗਏ ਵੀ ਛੱਡ ਪਰੇ, ਕੀ ਕਰਨਾ ਫਿਲਮ ਦੇਖ ਕੇ। ਫੇਰ ਨਾਨਾ ਜੀ ਨੂੰ ਇਹ ਵੀ ਸੀ ਕਿ ਚੱਲ ਦੇਖ ਆਉਣਾ, ਕੀ ਪਤਾ ਫਿਰ ਮੌਕਾ ਮਿਲੇ ਜਾਂ ਨਾ। ਨਾਨਾ ਜੀ ਨੇ ਪਹਿਲਾਂ ਕਦੇ ਫਿਲਮ ਦੇਖੀ ਨਹੀਂ ਸੀ ਅਤੇ ਨਾਨਾ ਜੀ ਨੂੰ ਥੋੜ੍ਹਾ ਚਾਅ ਵੀ ਸੀ। ਨਾਨਾ ਜੀ ਜਾਣ ਲਈ ਮੰਨ ਗਏ ਤੇ ਜਦੋਂ ਜੀਤਾ ਨਾਨਾ ਜੀ ਨੂੰ ਲੈ ਕੇ ਜਾ ਰਿਹਾ ਸੀ ਤਾਂ ਪਿੱਛੋਂ ਮਾਸੀ ਨੇ ਆਵਾਜ਼ ਮਾਰੀ, "ਭਾਈ ਮੋਹਣਿਆ, ਸਿੰਦਰ ਨੂੰ ਵੀ ਨਾਲ ਲੈ ਜਾ, ਮਸਾਂ ਤਾਂ ਕੁੜੀ ਘਰੋਂ ਨਿਕਲੀ ਐ, ਫਿਰ ਕੀ ਪਤਾ ਕਦ ਆਵੇ ਕਦ ਨਾ ਆਵੇ। ਇਹ ਵੀ ਦੇਖ ਲਊ ਕੀ ਹੁੰਦੀ ਐ ਫਿਲਮ, ਕਿਵੇਂ ਦਿਖਾਉਂਦੇ ਐ ਫਿਲਮ ਪਰਦੇ 'ਤੇ।" ਇਹ ਸੁਣ ਕੇ ਨਾਨਾ ਜੀ ਤੇ ਜੀਤਾ ਦੋਨੇ ਰੁਕ ਗਏ। ਨਾਨੀ ਨੇ ਮਾਸੀ ਜੀ ਦੀ ਗੱਲ ਸੁਣੀ ਤੇ ਕਹਿਣ ਲੱਗੀ ਕਿ ਨਹੀਂ ਮਾਸੀ ਜੀ, ਮੈਂ ਤੁਹਾਡੇ ਕੋਲ ਹੀ ਠੀਕ ਹਾਂ। ਪਰ ਮਾਸੀ ਜੀ ਨੇ ਨਾਲ ਹੀ ਜਵਾਬ ਦਿੱਤਾ ਕਿ ਕੋਈ ਨਾ, ਮੈਂ ਵੀ ਤੁਹਾਡੇ ਨਾਲ ਹੀ ਚੱਲਦੀ ਆਂ। ਇੰਨਾ ਕਹਿ ਕੇ ਚਾਰੇ ਜਣੇ ਫਿਲਮ ਦੇਖਣ ਚਲੇ ਜਾਂਦੇ ਨੇ। ਨਾਨੀ ਨਾਨਾ ਜੀ ਪਹਿਲੀ ਵਾਰ ਫਿਲਮ ਦੇਖਣ ਗਏ ਸੀ। ਕਦੇ ਉਹਨਾਂ ਨੂੰ ਜ਼ਿੰਦਗੀ ਦੀਆਂ ਉਲਝਣਾਂ 'ਚੋਂ ਖੁਦ ਲਈ ਸਮਾਂ ਨਹੀਂ ਸੀ ਮਿਲਿਆ ਤੇ ਨਾ ਹੀ ਕਦੇ ਪਹਿਲਾਂ ਚੰਡੀਗੜ੍ਹ ਆਏ ਸੀ ਉਹ। ਜਦ ਉੱਥੇ ਪਹੁੰਚੇ ਤਾਂ ਨਾਨੀ ਜੀ ਨਾਨਾ ਜੀ ਨੂੰ ਕਹਿਣ ਲੱਗੀ, "ਆਹ ਦੇਖਿਓ ਜੀ, ਕਿਵੇਂ ਕੁਰਸੀਆਂ ਦੇ ਉੱਪਰ ਰੱਖੀਆਂ ਹੋਈਆਂ ਨੇ, ਪੌੜੀਆਂ ਹੋਣੀਆਂ ਇੱਥੇ, ਉਹਨਾਂ 'ਤੇ ਹੀ ਕੁਰਸੀਆਂ ਰੱਖੀਆਂ ਹੋਈਆਂ ਲੱਗਦਾ।" ਨਾਨਾ ਜੀ ਤਾਂ ਆਪ ਪਹਿਲੀ ਵਾਰ ਗਏ ਸੀ ਫਿਲਮ ਦੇਖਣ, ਉਹਨਾਂ ਨੇ ਬਸ ਹਾਂ ਵਿੱਚ ਸਿਰ ਹਿਲਾਇਆ ਤੇ ਹੱਸ ਪਏ। ਜਦੋਂ ਉੱਥੇ ਕੁਰਸੀਆਂ 'ਤੇ ਬੈਠਦੇ ਨੇ ਤਾਂ ਨਾਨੀ ਫਿਰ ਕਹਿੰਦੀ ਐ, "ਦੇਖਿਓ ਪਰਦੇ ਕਿੱਡੇ ਕਿੱਡੇ ਲਾਏ ਹੋਏ ਨੇ, ਇਹਦੇ ਪਿੱਛੇ ਦਿਖਾਉਣੀ ਐ ਫਿਲਮ।" ਨਾਨਾ ਜੀ ਕਹਿੰਦੇ, "ਸਿੰਦੋ, ਮੈਂ ਵੀ ਤੇਰੇ ਨਾਲ ਹੀ ਆਇਆ ਪਹਿਲੀ ਵਾਰੀ, ਮੈਨੂੰ ਤਾਂ ਆਪ ਨਹੀਂ ਪਤਾ।" ਇੰਨਾ ਕਹਿ ਕੇ ਫਿਰ ਦੋਨੋਂ ਹੱਸ ਪਏ। ਜਿਹੜੀ ਫਿਲਮ ਦੇਖਣ ਗਏ ਸੀ, ਉਹਦਾ ਨਾਮ ਬਲਬੀਰੋ ਭਾਬੀ ਸੀ। 1981 ਦੀ ਹਿੱਟ ਫਿਲਮ ਸੀ ਇਹ। ਇਹਦੇ ਵਿੱਚ ਬਰਿੰਦਰਾ ਨੇ ਹੀਰੋ ਦਾ ਰੋਲ ਕਰਿਆ ਸੀ ਤੇ ਹੀਰੋਇਨ ਵਜੋਂ ਸੋਮਾ ਆਨੰਦ ਨੇ ਰੋਲ ਕੀਤਾ ਸੀ। ਗੁਰਚਰਨ ਪੋਹਲੀ ਤੇ ਮੇਹਰ ਮਿੱਤਰ ਨੇ ਵੀ ਇਸ ਫਿਲਮ ਦੇ ਵਿੱਚ ਕੰਮ ਕੀਤਾ ਸੀ ਤੇ ਫਿਲਮ ਦੇ ਗਾਣਿਆਂ ਨੂੰ ਕੁਲਦੀਪ ਮਾਣਕ ਜੀ ਨੇ ਆਵਾਜ਼ ਦਿੱਤੀ ਸੀ। ਜਦੋਂ ਫਿਲਮ ਦੇਖ ਕੇ ਸਾਰੇ ਵਾਪਸ ਆ ਰਹੇ ਸੀ ਤਾਂ ਨਾਨਾ ਨਾਨੀ ਜੀ ਨੂੰ ਪਹਿਲੀ ਵਾਰ ਇੱਕ ਦੂਜੇ ਨਾਲ ਬਿਤਾਇਆ ਇਹ ਸਮਾਂ ਬਹੁਤ ਚੰਗਾ ਲੱਗ ਰਿਹਾ ਸੀ।
ਕੁਝ ਕੁ ਪਲ ਰੁਸ਼ਨਾ ਲਏ ਨੇ ਮੈਂ ਮੰਗ ਕੇ ਹਨੇਰੇ ਤੋਂ, ਕੁਝ ਦੂਰ ਉਦਾਸੀ ਕਰ ਦਿੱਤੀ ਮੈਂ ਸੋਹਣੇ ਜਿਹੇ ਚਿਹਰੇ ਤੋਂ। ਸਮਾਂ ਬੀਤਦਾ ਗਿਆ, ਕਦੇ ਪਿਆਰ ਨਾਲ, ਕਦੇ ਥੋੜ੍ਹੀ ਬਹੁਤੀ ਨੋਕ-ਝੋਕ ਨਾਲ, ਕਦੇ ਹਾਸਿਆਂ ਨਾਲ, ਕਦੇ ਹੰਝੂਆਂ ਨਾਲ, ਕਦੇ ਸੁੱਖਾਂ ਵਿੱਚ, ਕਦੇ ਦੁੱਖਾਂ ਵਿੱਚ। ਕਿਸੇ ਵੀ ਦੁੱਖ ਤਕਲੀਫ਼ ਵਿੱਚ ਆਪਣੇ ਆਪ ਨੂੰ ਕਦੇ ਵੀ ਨਾਨਾ ਨਾਨੀ ਨੇ ਇੱਕ ਦੂਜੇ ਤੋਂ ਵੱਖ ਨਾ ਸਮਝਿਆ। ਹਮੇਸ਼ਾ ਇੱਕ ਦੂਜੇ ਦੇ ਨਾਲ ਖੜ੍ਹੇ ਰਹੇ। ਇਹ ਇੱਕ ਦੂਜੇ ਦੇ ਸਾਥ ਨੇ ਹੀ ਉਹਨਾਂ ਨੂੰ ਇੱਕ ਖੁਸ਼ਹਾਲ ਜ਼ਿੰਦਗੀ ਦਿੱਤੀ ਹੈ। ਕਦੇ ਇੱਕ ਸੂਟ ਲੈ ਕੇ ਆਉਣ ਲਈ ਵੀ ਪੈਸੇ ਨਹੀਂ ਸੀ ਹੁੰਦੇ ਕੋਲ, ਪਰ ਅੱਜ ਰੱਬ ਦੀ ਕਿਰਪਾ ਨਾਲ ਸਭ ਕੁਝ ਹੈ ਕੋਲ। ਨਾਨਾ ਜੀ ਦੀ ਆਪਣੇ ਕੰਮ ਦੇ ਪ੍ਰਤੀ ਮਿਹਨਤ ਅਤੇ ਲਗਨ ਨੇ ਉਹਨਾਂ ਨੂੰ ਇੱਕ ਦਿਹਾੜੀਦਾਰ ਤੋਂ ਇੱਕ ਬਿਲਡਿੰਗ ਕੰਟਰੈਕਟਰ ਕਦੋਂ ਬਣਾਇਆ, ਇਹ ਉਹਨਾਂ ਨੂੰ ਵੀ ਪਤਾ ਨਹੀਂ ਲੱਗਿਆ। ਤੇ ਨਾਨੀ ਦਾ ਹਰ ਚੰਗੇ ਮਾੜੇ ਸਮੇਂ 'ਚ ਨਾਲ ਹੋਣਾ ਨਾਨਾ ਜੀ ਨੂੰ ਹਮੇਸ਼ਾ ਹੌਸਲਾ ਦਿੰਦਾ ਰਿਹਾ। ਸਮਾਂ ਲੰਘਿਆ ਤੇ ਬੱਚੇ ਵੀ ਵੱਡੇ ਹੋ ਗਏ। ਪਹਿਲਾਂ ਆਪਣੇ ਇੱਕ ਮੁੰਡੇ ਨੂੰ ਕੰਮ ਖੋਲ੍ਹ ਕੇ ਦਿੱਤਾ, ਫਿਰ ਦੂਜੇ ਮੁੰਡੇ ਨੂੰ ਕੰਮ ਖੋਲ੍ਹ ਕੇ ਦਿੱਤਾ। ਦੋਨੋਂ ਕੁੜੀਆਂ ਦੇ ਮੁੰਡਿਆਂ ਦੇ ਵਿਆਹ ਤੇ ਵੀ ਬੜੇ ਵਧੀਆ ਢੰਗ ਨਾਲ ਕੀਤੇ ਗਏ। ਅੱਜ ਇੱਕ ਬਹੁਤ ਹੀ ਪਿਆਰਾ ਜਿਹਾ ਪਰਿਵਾਰ ਹੈ ਨਾਨਾ ਨਾਨੀ ਦਾ। ਸਾਰੇ ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਨੂੰ ਬੜਾ ਲਾਡ ਲਾਉਂਦੇ ਨੇ ਦੋਨੋਂ। ਮੇਰਾ ਸ਼ੁਰੂ ਤੋਂ ਹੀ ਮੇਰੇ ਨਾਨਕੇ ਰਹਿਣ ਲਈ ਕਰਕੇ ਮੇਰਾ ਨਾਨਾ ਨਾਨੀ ਨਾਲ ਮੇਰਾ ਕੁਝ ਜ਼ਿਆਦਾ ਹੀ ਲਗਾਅ ਸੀ। ਮੈਂ ਉਹਨਾਂ ਨੂੰ ਹਰ ਖੁਸ਼ੀ ਦੇਣ ਦੀ ਪੂਰੀ ਕੋਸ਼ਿਸ਼ ਕਰਦੀ ਹਾਂ। ਸ਼ਾਇਦ ਮੈਂ ਆਪਣੇ ਮਾਂ-ਬਾਪ ਨਾਲੋਂ ਵੀ ਜ਼ਿਆਦਾ ਆਪਣੇ ਨਾਨਾ ਨਾਨੀ ਦੀ ਕਰਦੀ ਹਾਂ ਤੇ ਉਹਨਾਂ ਨੂੰ ਹੀ ਮੰਮੀ ਪਾਪਾ ਕਹਿੰਦੀ ਹਾਂ। ਹੁਣ ਮੈਂ ਪਿਛਲੇ ਸਾਲ ਦੀ ਗੱਲ ਕਰਦੀ ਹਾਂ, ਜਦੋਂ ਨਾਨਾ ਨਾਨੀ ਦੇ ਵਿਆਹ ਨੂੰ 50 ਸਾਲ ਹੋ ਚੁੱਕੇ ਸੀ। ਮੇਰੇ ਨਾਨਾ ਨਾਨੀ ਦਾ ਵਿਆਹ 6 ਜੂਨ 1969 ਨੂੰ ਹੋਇਆ ਸੀ ਤੇ ਹੁਣ 5 ਜੂਨ 1919 ਦਾ ਦਿਨ ਸੀ ਤੇ ਮੈਨੂੰ ਇਹ ਸੀ ਕਿ ਕਿਵੇਂ ਨਾ ਕਿਵੇਂ ਕਰਕੇ ਮੈਂ ਆਪਣੇ ਨਾਨਾ ਨਾਨੀ ਜੀ ਦੀ ਗੋਲਡਨ ਜੁਬਲੀ ਨੂੰ ਇੱਕ ਯਾਦਗਾਰ ਬਣਾ ਦੇਵਾਂ। ਮੈਨੂੰ ਸਰਪ੍ਰਾਈਜ਼ ਦੇਣੇ ਬਹੁਤ ਵਧੀਆ ਲੱਗਦੇ ਨੇ, ਤਾਂ ਕਰਕੇ ਮੈਂ ਇੱਕ ਕੇਕ ਤਾਂ ਪਹਿਲਾਂ ਹੀ ਆਰਡਰ ਕਰਤਾ ਸੀ, ਜਿਹਦੇ ਉੱਤੇ ਨਾਨਾ ਨਾਨੀ ਜੀ ਦੀ ਇੱਕ ਫੋਟੋ ਲਗਵਾਈ ਸੀ ਤੇ ਇੱਕ ਮੈਂ ਨਾਨੀ ਲਈ ਸੂਟ ਲਿਆ ਸੀ ਤੇ ਨਾਨਾ ਜੀ ਦੇ ਲਈ ਇੱਕ ਕੁੜਤਾ ਪਜਾਮਾ। ਪਹਿਲਾਂ ਮੈਨੂੰ ਲੱਗਿਆ ਕਿ ਚਲੋ ਇਹੀ ਬਹੁਤ ਹੈ, ਘਰੇ ਮਨਾ ਲਵਾਂਗੇ, ਪਰ ਫਿਰ ਮੇਰੇ ਦਿਮਾਗ 'ਚ ਆਇਆ ਕਿ ਕਿਉਂ ਨਾ ਕੁਝ ਕੁ ਰਿਸ਼ਤੇਦਾਰ ਬੁਲਾਏ ਜਾਣ ਤੇ ਇੱਕ ਵਧੀਆ ਸੈਲੀਬ੍ਰੇਸ਼ਨ ਕੀਤੀ ਜਾਵੇ। ਮੈਂ ਆਪਣੇ ਮਾਮੇ ਦੇ ਮੁੰਡੇ ਨਾਲ ਇਸ ਬਾਰੇ ਗੱਲ ਕੀਤੀ ਕਿ ਆਪਾਂ ਇਸ ਵਾਰ ਕਿਸੇ ਹੋਟਲ 'ਚ ਮਨਾਉਂਦੇ ਹਾਂ ਨਾਨਾ ਨਾਨੀ ਦੀ ਐਨੀਵਰਸਰੀ।
ਉਸ ਨੂੰ ਵੀ ਆਈਡੀਆ ਵਧੀਆ ਲੱਗਿਆ ਤੇ ਉਹਨੇ ਫਿਰ ਆਪਣੇ ਡੈਡੀ ਨਾਲ ਗੱਲ ਕੀਤੀ, ਉਹਨਾਂ ਨੇ ਵੀ ਹਾਂ ਕਰਤੀ ਸੀ। ਫਿਰ ਮੈਂ ਆਪਣੇ ਮੰਮੀ ਨਾਲ ਤੇ ਮਾਸੀ ਨਾਲ ਗੱਲ ਕੀਤੀ ਤਾਂ ਉਹਨਾਂ ਨੂੰ ਵੀ ਸੁਣ ਕੇ ਬਹੁਤ ਚੰਗਾ ਲੱਗਿਆ। ਫਿਰ ਮੇਰੇ ਦੋਨੇ ਮਾਮਾ ਜੀ ਸੈਲੀਬ੍ਰੇਸ਼ਨ ਲਈ ਤਿਆਰੀਆਂ ਕਰਨ ਲੱਗ ਪਏ ਸਨ। ਅਸੀਂ ਆਪਣੇ ਸ਼ਹਿਰ ਹੀ ਇੱਕ ਰੈਸਟੋਰੈਂਟ ਵਿੱਚ ਇੱਕ ਹਾਲ ਬੁੱਕ ਕਰ ਲਿਆ ਸੀ ਤੇ ਮਾਮਾ ਜੀ ਉਹਨਾਂ ਨੇ ਇੱਕ ਵੈਡਿੰਗ ਕੇਕ ਵੀ ਆਰਡਰ ਕਰਤਾ ਸੀ। ਅਸੀਂ ਸਾਰੇ ਬਹੁਤ ਖੁਸ਼ ਸੀ, ਨਾਨਾ ਨਾਨੀ ਜੀ ਨੂੰ ਵੀ ਉਹਨਾਂ ਦੀ ਗੋਲਡਨ ਜੁਬਲੀ ਦੇ ਦਿਨ ਇਹ ਸਰਪ੍ਰਾਈਜ਼ ਦੇਣ ਲਈ। ਪਰ ਅਸੀਂ ਕਿਸੇ ਵੀ ਰਿਸ਼ਤੇਦਾਰ ਨੂੰ ਹਜੇ ਫੋਨ ਨਹੀਂ ਕੀਤਾ ਸੀ, ਕਿਉਂਕਿ ਨਾਨਾ ਨਾਨੀ ਜੀ ਲਈ ਇਹ ਸਰਪ੍ਰਾਈਜ਼ ਹੀ ਰੱਖਿਆ ਸੀ। ਜੇ ਫੋਨ ਕਰਦੇ ਤਾਂ ਕਿਸੇ ਨਾ ਕਿਸੇ ਪਹਿਲਾਂ ਹੀ ਦੱਸ ਦੇਣਾ ਸੀ ਤੇ ਫਿਰ ਨਾਨਾ ਨਾਨੀ ਨੇ ਕਿਤੇ ਵੀ ਜਾਣ ਤੋਂ ਮਨ੍ਹਾ ਕਰ ਦੇਣਾ ਸੀ ਤੇ ਸਾਡਾ ਸਾਰਾ ਸਰਪ੍ਰਾਈਜ਼ ਖਰਾਬ ਹੋ ਜਾਣਾ ਸੀ। ਇਸ ਲਈ ਅਸੀਂ ਇਹ ਸੋਚਿਆ ਕਿ ਸਵੇਰੇ ਹੀ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਕਹਾਂਗੇ ਤੇ ਪਾਰਟੀ ਸ਼ਾਮ ਦੀ ਰੱਖਾਂਗੇ। ਨਾਨਾ ਨਾਨੀ ਦੀ ਗੋਲਡਨ ਜੁਬਲੀ ਲਈ ਸਾਰੀਆਂ ਤਿਆਰੀਆਂ ਹੋ ਗਈਆਂ ਸੀ ਤੇ ਹੁਣ ਬਸ ਸਾਨੂੰ ਸਵੇਰ ਦਾ ਇੰਤਜ਼ਾਰ ਸੀ। ਪਹਿਲੀ ਵਾਰ ਨਾਨਾ ਨਾਨੀ ਨੂੰ ਏਦਾਂ ਹੀ ਸਰਪ੍ਰਾਈਜ਼ ਦੇਣਾ ਸੀ, ਇਸ ਲਈ ਸਭ ਨੂੰ ਐਵੇਂ ਚਾਅ ਚੜ੍ਹਿਆ ਸੀ ਜਿਵੇਂ ਨਾਨਾ ਨਾਨੀ ਜੀ ਦਾ ਵਿਆਹ ਹੀ ਹੋਵੇ। ਸਾਰੇ ਬਹੁਤ ਖੁਸ਼ ਸੀ। ਸਵੇਰ ਹੋਈ ਤਾਂ ਮੈਂ ਨਾਨਾ ਨਾਨੀ ਨੂੰ ਸਭ ਤੋਂ ਪਹਿਲਾਂ ਐਨਵਰਸਰੀ ਦੀਆਂ ਵਧਾਈਆਂ ਦਿੱਤੀਆਂ। ਨਾਨੀ ਹੱਸ ਕੇ ਕਹਿੰਦੇ ਕਿ ਲੈ ਦੱਸ, ਸਾਡੀਆਂ ਕਾਹਦੀਆਂ ਐਨਵਰਸਰੀਆਂ ਬੁਰਸੀਆਂ ਨੇ। ਨਾਨੀ ਕਹਿੰਦੇ, ਸਾਨੂੰ ਕਿਆ ਪਤਾ ਕਿਆ ਹੁੰਦੀਆਂ ਨੇ ਇਹ। ਨਾਨਾ ਜੀ ਤੇ ਮੈਂ ਅਸੀਂ ਦੋਨੋਂ ਹੱਸ ਪਏ। ਫਿਰ ਨਾਨਾ ਜੀ ਕਹਿੰਦੇ, ਵਿਆਹ ਦਾ ਦਿਨ ਹੁੰਦਾ ਹੈ। ਫਿਰ ਮੈਂ ਨਾਨਾ ਜੀ ਨੂੰ ਵੀ ਮਜ਼ਾਕ ਕਰਨ ਲੱਗੀ ਕਿ ਦੱਸੋ ਹੁਣ ਫਿਰ ਕੀ ਗਿਫਟ ਦੇਣਾ ਤੁਸੀਂ ਨਾਨੀ ਨੂੰ। ਨਾਨੀ ਜੀ ਕਹਿੰਦੇ, ਇਹਨੂੰ ਪੁੱਛ ਲਓ। ਨਾਨਾ ਜੀ ਕਹਿੰਦੇ, ਇਹਨੂੰ ਪੁੱਛ ਲਓ ਪਹਿਲਾਂ, ਇਹਨੇ ਕੀ ਦੇਣਾ ਮੈਨੂੰ। ਨਾਨੀ ਕਹਿੰਦੀ, ਦੱਸੋ ਕਿਆ ਲੈਣਾ, ਮੈਂ ਲਿਆ ਦਿੰਨੀ ਆ ਹੁਣੇ। ਨਾਨਾ ਜੀ ਕਹਿੰਦੇ, ਖਰੀਦਿਆ ਵੀ ਹੈ ਕਦੇ ਕੁਝ ਜਾ ਕੇ? ਨਾਨੀ ਕਹਿੰਦੇ, ਦੱਸੋ ਤੁਸੀਂ, ਮੈਂ ਮੰਗਵਾ ਲੂੰ ਆਪਣੀ ਦੋਹਤੀ ਤੋਂ। ਨਾਨਾ ਜੀ ਕਹਿੰਦੇ, ਆਹੋ, ਦੋਹਤੀ ਤੇਰੀ ਇਕੱਲੀ ਦੀ ਹੈ ਕਿਤੇ? ਮੈਂ ਕਿਹਾ, ਤੁਸੀਂ ਰਹਿਣ ਦਿਓ, ਮੈਂ ਆਪ ਹੀ ਦੇ ਦਿਊਂ ਲਿਆ ਕੇ ਕੋਈ ਗਿਫਟ। ਇੰਨੇ ਨੂੰ ਗੱਲਾਂ ਕਰਦੇ ਕਰਦੇ ਫਿਰ ਸਾਰੇ ਫੈਮਿਲੀ ਮੈਂਬਰ ਵੀ ਆ ਕੇ ਵਧਾਈਆਂ ਦੇ ਰਹੇ ਸੀ ਨਾਨਾ ਨਾਨੀ ਜੀ ਨੂੰ। ਕਦੇ ਕਿਸੇ ਦਾ ਫੋਨ ਆ ਰਿਹਾ ਸੀ, ਕਦੇ ਕਿਸੇ ਦਾ ਫੋਨ ਆ ਰਿਹਾ ਸੀ। ਐਵੇਂ ਹੀ ਫਿਰ ਅਸੀਂ 11 ਕੁ ਵਜੇ ਰਿਸ਼ਤੇਦਾਰਾਂ ਨੂੰ ਫੋਨ ਕਰਨੇ ਸ਼ੁਰੂ ਕਰ ਦਿੱਤੇ।
ਅਸੀਂ ਬਸ ਨਾਨਾ ਜੀ ਦੀਆਂ ਭੈਣਾਂ, ਭਾਈਆਂ ਤੇ ਉਹਨਾਂ ਦੇ ਪਰਿਵਾਰ ਨੂੰ ਹੀ ਬੁਲਾਇਆ ਸੀ। ਨਾਨੀ ਦੀਆਂ ਭੈਣਾਂ ਤੇ ਭਾਈ ਬੁਲਾਏ ਸੀ ਤੇ ਮੇਰੇ ਮਾਸੀ ਜੀ ਤੇ ਮੰਮੀ ਨੂੰ ਬੁਲਾਇਆ ਸੀ। ਅਸੀਂ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਇਹੀ ਕਿਹਾ ਕਿ ਤੁਸੀਂ ਸ਼ਾਮ ਨੂੰ ਸਿੱਧਾ ਰੈਸਟੋਰੈਂਟ ਵਿੱਚ ਹੀ ਆਇਓ ਤੇ ਨਾਨਾ ਨਾਨੀ ਜੀ ਨੂੰ ਇਹਦੇ ਬਾਰੇ ਪਤਾ ਨਾ ਲੱਗੇ। ਹੁਣ ਅਸੀਂ 3 ਕੁ ਵਜੇ ਆਪਣੀਆਂ ਤਿਆਰੀਆਂ ਕਰਨ ਲੱਗ ਪਏ। ਮਾਮੀਆਂ ਨੇ ਸੂਟ ਪ੍ਰੈਸ ਕਰ ਲਏ ਆਪਣੇ, ਮੈਂ ਤੇ ਮੇਰੀਆਂ ਕਜ਼ਨਜ਼ ਨੇ ਵੀ ਆਪਣੇ ਆਪਣੇ ਸੂਟ ਪ੍ਰੈਸ ਕਰ ਲਏ। ਇੱਕ ਸੂਟ ਸੋਹਣਾ ਜਿਹਾ ਮੈਂ ਨਾਨੀ ਦਾ ਪ੍ਰੈਸ ਕਰਤਾ ਤੇ ਨਾਨਾ ਜੀ ਦਾ ਕੋਟ ਪੈਂਟ ਵੀ ਸਹੀ ਕਰਕੇ ਰੱਖਤਾ। ਇਹ ਸਭ ਅਸੀਂ ਨਾਨਾ ਨਾਨੀ ਤੋਂ ਚੋਰੀ ਚੋਰੀ ਕਰਿਆ ਸੀ। ਸਾਨੂੰ ਸਭ ਨੂੰ ਬਹੁਤ ਮਜ਼ਾ ਆ ਰਿਹਾ ਸੀ ਕਿ ਲੁਕ ਛਿਪ ਕੇ ਸਾਰੇ ਕੰਮ ਕਰਨ ਵਿੱਚ, ਤੇ ਸਭ ਤੋਂ ਮੁਸ਼ਕਲ ਕੰਮ ਸੀ ਨਾਨਾ ਨਾਨੀ ਨੂੰ ਮਨਾਉਣਾ ਕਿਤੇ ਬਾਹਰ ਲੈ ਕੇ ਜਾਣ ਲਈ। ਹੁਣ 6 ਵੱਜ ਗਏ ਸੀ ਤੇ ਮਾਮਾ ਜੀ ਆ ਕੇ ਨਾਨੀ ਨੂੰ ਕਹਿੰਦੇ, "ਕੀ ਪ੍ਰੋਗਰਾਮ ਹੈ ਅੱਜ ਫਿਰ?" ਨਾਨੀ ਕਹਿੰਦੇ, "ਕੀ ਪ੍ਰੋਗਰਾਮ ਹੋਣਾ, ਇੱਥੇ ਹੀ ਲੈ ਆਓ ਭੋਰਾ ਕੁਝ ਖਾਣ ਨੂੰ।" ਫਿਰ ਇੰਨੇ ਨੂੰ ਨਾਨਾ ਜੀ ਵੀ ਆ ਗਏ। ਮਾਮਾ ਜੀ ਕਹਿੰਦੇ ਕਿ ਪਾਪਾ ਜੀ, ਤਿਆਰ ਹੋ ਜਾਓ, ਬਾਹਰ ਚੱਲਦੇ ਹਾਂ ਅੱਜ ਰੋਟੀ ਖਾਣ। ਨਾਨਾ ਜੀ ਕਹਿੰਦੇ, "ਬਸ ਕਰ, ਘਰੇ ਲੈ ਆਓ ਕੀ ਖਾਣਾ।" ਨਾਨਾ ਨਾਨੀ ਮੰਨ ਹੀ ਨਹੀਂ ਰਹੇ ਸੀ ਕਿਤੇ ਜਾਣ ਲਈ। ਅਸੀਂ ਸਾਰੇ ਕਜ਼ਨਜ਼ ਵਾਰ-ਵਾਰ ਆ ਕੇ ਮਨਾ ਰਹੇ ਸੀ ਕਿ ਚੱਲ ਕਿਸੇ ਦੀ ਗੱਲ ਤਾਂ ਮੰਨ ਜਾਣ, ਪਰ ਫਿਰ ਵੀ ਨਾ, ਮੰਨ ਨਹੀਂ ਰਹੇ ਸੀ ਉਹ। ਅਗਲਾ ਭਾਗ ਕਹਾਣੀ ਦਾ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਤੁਹਾਨੂੰ ਇਹ ਕਿਸ ਤਰ੍ਹਾਂ ਲੱਗੀ ਕਹਾਣੀ, ਇਸ ਬਾਰੇ ਆਪਣੇ comment ਜ਼ਰੂਰ ਦੱਸਿਓ। ਤੁਸੀਂ ਵੀ ਇਸ ਤਰ੍ਹਾਂ ਦਾ ਸਰਪ੍ਰਾਈਜ਼ ਜ਼ਰੂਰ ਦਿਓ ਜੀ। ਧੰਨਵਾਦ ਜੀ।